मैडम, एक मिनट, ये क्या कर रही है मैम? ये क्या कर रही है? नहीं, मैं सवाल पूछ रहा हूँ, क्या क्या कर रही है आप?
ਤੇ ਹਿਮਾਚਲ ਪ੍ਰਦੇਸ਼ ਦੇ ਮੰਡੀ ਲੋਕ ਸਭਾ ਹਲਕੇ ਤੋਂ ਚੁਣੀ ਗਈ ਸੰਸਦ ਮੈਂਬਰ ਕੰਗਣਾ ਰਣੌਤ ਨੂੰ ਬੀਤੇ ਦਿਨੀ ਇੱਕ ਮਹਿਲਾ ਕਾਂਸਟੇਬਲ ਕੁਲਵਿੰਦਰ ਕੌਰ ਨੇ ਥੱਪੜ ਮਾਰ ਦਿੱਤਾ। ਇਹ ਮਾਮਲਾ ਸੋਸ਼ਲ ਮੀਡੀਆ ਤੇ ਕਾਫੀ ਭਖਿਆ ਹੋਇਆ ਹੈ। ਉੱਥੇ ਹੀ ਕੁਲਵਿੰਦਰ ਕੌਰ ਦੀ ਗ੍ਰਿਫਤਾਰੀ ਦੀ ਗੱਲ ਵੀ ਆਖੀ ਜਾ ਰਹੀ ਹੈ। ਉੱਥੇ ਹੀ ਇੱਕ ਵਾਰ ਫਿਰ ਤੋਂ ਹੁਣ ਕੰਗਣਾ ਦਾ ਇੱਕ ਹੋਰ ਵਿਵਾਦਤ ਵੀਡੀਓ ਸਾਹਮਣੇ ਆਇਆ ਹੈ। ਦਰਅਸਲ ਕੰਗਣਾ ਨੂੰ ਪੱਤਰਕਾਰ ਥੱਪੜ ਕਾਂਡ ਬਾਰੇ ਪੁੱਛ ਰਹੇ ਸੀ ਤਾਂ ਇਸ ਦੌਰਾਨ ਕੰਗਣਾ ਰਣੌਤ ਮੀਡੀਆ ਕਰਮਚਾਰੀਆਂ ਤੇ ਹੀ ਭੜਕਦੀ ਦਿਖਾਈ ਦੇ ਰਹੀ ਹੈ। ਇਹ ਵੀਡੀਓ ਦੇਸ਼ ਦੀ ਸੰਸਦ ਦੇ ਬਾਹਰ ਦਾ ਹੈ। ਮੀਡੀਆ ਕਰਮਚਾਰੀ ਕੰਗਣਾ ਨੂੰ ਥੱਪੜ ਵਾਲੀ ਘਟਨਾ ਬਾਰੇ ਪੁੱਛਦੇ ਹਨ ਤਾਂ ਉਹ ਅੱਗੋਂ ਭੜਕ ਜਾਂਦੀ ਹੈ। ਇਹ ਸਭ ਵੇਖ ਕੇ ਕੰਗਣਾ ਦੀ ਸੁਰੱਖਿਆ ਟੀਮ ਉਹਨਾਂ ਨੂੰ ਕਾਰ ਵਿੱਚ ਬਿਠਾ ਦਿੰਦੀ ਹੈ।
मैडम, एक मिनट, ये क्या कर रही है मैम? ये क्या कर रही है? नहीं, मैं सवाल पूछ रहा हूँ, क्या क्या कर रही है आप?
आराम से, आराम से। मैम, मैम, सवाल।
मैडम, एक मिनट, ये क्या कर रही है मैम? ये क्या कर रही है? नहीं, मैं सवाल पूछ रहा हूँ, क्या क्या कर रही है आप?
आराम से, आराम से। मैम, मैम, सवाल।
ਦਰਅਸਲ ਕੰਗਣਾ ਰਣੌਤ ਐਨਡੀਏ ਦੀ ਸੰਸਦੀ ਦਲ ਦੀ ਮੀਟਿੰਗ ਵਿੱਚ ਹਿੱਸਾ ਲੈਣ ਪਹੁੰਚੀ ਸੀ, ਜਿੱਥੇ ਕਿ ਮੀਡੀਆ ਕਰਮਚਾਰੀਆਂ ਵੱਲੋਂ ਉਹਨਾਂ ਨੂੰ ਥੱਪੜ ਕਾਂਡ ਬਾਰੇ ਸਵਾਲ ਪੁੱਛੇ ਗਏ। ਇਸ ਦੌਰਾਨ ਥੱਪੜ ਕਾਂਡ ਬਾਰੇ ਸੁਣਦਿਆਂ ਹੀ ਕੰਗਣਾ ਰਣੌਤ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ ਅਤੇ ਉਹਨਾਂ ਵੱਲੋਂ ਇੱਕ ਮੀਡੀਆ ਕਰਮੀ ਦਾ ਮਾਈਕ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਪੱਤਰਕਾਰ ਨੇ ਵੀ ਇਸ ਦਾ ਵਿਰੋਧ ਕੀਤਾ ਅਤੇ ਜਿਸ ਤੋਂ ਬਾਅਦ ਕੰਗਣਾ ਰਣੌਤ ਦੇ ਸੁਰੱਖਿਆ ਕਰਮੀਆਂ ਨੇ ਵਿੱਚ ਬਚਾਅ ਕਰਦਿਆਂ ਕੰਗਣਾ ਨੂੰ ਕਾਰ ਵਿੱਚ ਬਿਠਾਇਆ। ਜੀ ਹਾਂ, ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਕਿ ਕੰਗਣਾ ਰਣੌਤ ਇੱਕ ਵਾਰ ਫਿਰ ਤੋਂ ਕੰਟਰੋਵਰਸੀ ਵਿੱਚ ਫਸਦੀ ਨਜ਼ਰ ਆ ਰਹੀ ਹੈ। ਦਰਅਸਲ ਪੱਤਰਕਾਰ ਉਸ ਨੂੰ ਥੱਪੜ ਕਾਂਡ ਬਾਰੇ ਸਵਾਲ ਪੁੱਛ ਰਹੇ ਸੀ। ਇਸ ਦੌਰਾਨ ਕੰਗਣਾ ਰਣੌਤ ਮੀਡੀਆ ਤੇ ਭੜਕ ਉੱਠੀ ਅਤੇ ਇੱਕ ਮੀਡੀਆ ਕਰਮੀ ਦਾ ਮਾਈਕ ਖੋਹਣ ਦੀ ਕੋਸ਼ਿਸ਼ ਵੀ ਕੀਤੀ, ਜਿਸ ਤੋਂ ਬਾਅਦ ਮੀਡੀਆ ਕਰਮਚਾਰੀ ਨੇ ਵੀ ਇਸ ਦਾ ਵਿਰੋਧ ਕੀਤਾ, ਜਿਸ ਕਾਰਨ ਸੁਰੱਖਿਆ ਕਰਮੀਆਂ ਨੂੰ ਵਿੱਚ ਬਚਾਅ ਲਈ ਅੱਗੇ ਆਉਣਾ ਪਿਆ।
मैडम, एक मिनट, ये क्या कर रही है मैम? ये क्या कर रही है? नहीं, मैं सवाल पूछ रहा हूँ, क्या क्या कर रही है आप?
आराम से, आराम से। मैम, मैम, सवाल।
मैडम, एक मिनट, ये क्या कर रही है मैम? ये क्या कर रही है? नहीं, मैं सवाल पूछ रहा हूँ, क्या क्या कर रही है आप?
आराम से, आराम से। मैम, मैम, सवाल।
ਤਾਂ ਦੱਸ ਦਈਏ ਕਿ ਚੰਡੀਗੜ੍ਹ ਏਅਰਪੋਰਟ ਤੇ ਹੋਈ ਬਦਸਲੂਕੀ ਮਗਰੋਂ ਕੰਗਣਾ ਰਣੌਤ ਨੇ ਆਪਣੇ Instagram ਅਕਾਊਂਟ ਤੇ ਲਾਈਵ ਹੋ ਕੇ ਪੂਰੀ ਘਟਨਾ ਬਾਰੇ ਦੱਸਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਸ ਸਿਕਿਉਰਿਟੀ ਚੈੱਕ ਕਰਨ ਵਾਲੀ ਕੁਲਵਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਹਾਲਾਂਕਿ ਕੰਗਨਾ ਰਣੌਤ ਦਾ ਇਲਜ਼ਾਮ ਹੈ ਕਿ ਉਸ ਨੂੰ ਥੱਪੜ ਮਾਰੇ ਗਏ, ਪਰ ਇਸ ਦੀ ਪੁਸ਼ਟੀ ਕਰਨ ਲਈ ਕੋਈ ਵੀ ਵੀਡੀਓ ਸਾਹਮਣੇ ਨਹੀਂ ਆਈ ਹੈ। ਇਸ ਲਈ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੀ ਇਹ ਸਵਾਲ ਚੁੱਕ ਰਹੀਆਂ ਨੇ ਕਿ ਸ਼ਾਇਦ ਕੰਗਣਾ ਵੱਲੋਂ ਇਹ ਇਲਜ਼ਾਮ ਝੂਠੇ ਅਤੇ ਬੇਬੁਨਿਆਦ ਤੌਰ ਤੇ ਲਗਾਏ ਜਾ ਰਹੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੀ ਚੰਡੀਗੜ੍ਹ ਹਵਾਈ ਅੱਡੇ ਤੇ CISF ਵੱਲੋਂ CCTV footage ਦੀ ਜਾਂਚ ਕੀਤੀ ਜਾ ਰਹੀ ਹੈ। Bureau report, Central Punjab TV.